ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਦਿਨ ਦੇ ਮੌਸਮ ਦੀ, ਯਾਨੀ ਕਿ ਅੱਜ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਦਿਨ ਅੱਜ ਹੈ 1 ਨਵੰਬਰ ਦਾ ਜੀ ਤੇ ਸਵੇਰ ਦੇ ਲਗਭਗ 8:30 ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਸਕਰੀਨ ਤੇ ਦੇਖ ਸਕਦੇ ਹਾਂ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਮੀਂਹ ਵਾਲੇ ਪੱਖੋਂ ਸਾਫ਼ ਹੈ, ਪਰ ਪ੍ਰਦੂਸ਼ਣ ਦਾ ਲੈਵਲ ਚੜ੍ਹਿਆ ਹੋਇਆ। ਧੁੰਦ ਅਤੇ ਜਿਹੜੀ ਸਮੋਗ ਹੈ ਉਹ ਕਾਫੀ ਖੇਤਰਾਂ ਦੇ ਵਿੱਚ ਛਾਈ ਹੋਈ ਹੈ, ਜਿਹਦੇ ਨਾਲ ਅੱਜ ਕਾਫੀ ਖੇਤਰਾਂ ਦੇ ਵਿੱਚ ਪ੍ਰਦੂਸ਼ਣ ਦੇ ਵਿੱਚ ਵਾਧਾ ਵੇਖਣ ਨੂੰ ਮਿਲ ਰਿਹਾ ਸਵੇਰ ਵੇਲੇ। ਸੋ ਜੇਕਰ ਅੱਜ ਦੀ ਗੱਲ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰੀਏ ਤੇ 32 ਡਿਗਰੀ ਦੇ ਨਾਲ ਬੀਤੇ 24 ਘੰਟਿਆਂ ਦੇ ਵਿੱਚ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਦਿਨਾਂ ਦੇ ਟੈਂਪਰੇਚਰ 'ਤੇ, ਅਤੇ ਉੱਥੇ ਹੀ ਜਿਹੜੇ 31.3 ਡਿਗਰੀ ਦੇ ਨਾਲ ਚਰਖੀ ਦਾਦਰੀ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਦਰਜ ਹੋਇਆ। 35 ਦੇ ਟੈਂਪਰੇਚਰ ਚੱਲ ਰਹੇ ਸੀ, ਇਹ ਥੱਲੇ ਲੁੜਕ ਕੇ 4 ਡਿਗਰੀ ਦੇ ਫਰਕ ਦੇ ਨਾਲ ਥੱਲੇ ਆ ਚੁੱਕੇ ਨੇ। ਇਹ ਹਾਲੇ ਹੋਰ ਥੱਲੇ ਆਉਣਗੇ ਕਿਉਂਕਿ ਠੰਡ ਵਧੀ ਹੋਈ ਆ, ਉੱਤੇ ਪ੍ਰਦੂਸ਼ਣ ਦੀ ਇੱਕ ਲੇਅਰ ਛਾਈ ਹੋਈ ਆ, ਮੋਟੀ ਚਾਦਰ ਛਾਈ ਹੋਈ ਹੈ, ਜਿਹਦੇ ਨਾਲ ਹੀਟ ਥੱਲੇ ਲੱਗ ਨਹੀਂ ਰਹੀ ਅਤੇ ਠੰਡ ਜਿਹੜੀ ਆ ਜ਼ੋਰ ਫੜ ਰਹੀ ਆ। ਸੋ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਟੈਂਪਰੇਚਰ ਇਸੇ ਤਰ੍ਹਾਂ ਸਟੇਬਲ ਬਣੇ ਰਹਿਣਗੇ। ਮੀਂਹ ਦੇ ਕੋਈ ਆਸਾਰ ਪੰਜਾਬ ਦੇ ਵਿੱਚ ਅੱਜ ਫਿਲਹਾਲ ਨਹੀਂ ਹੈ ਅਤੇ ਵੱਡੇ ਪੱਧਰ 'ਤੇ ਕੋਈ ਮੀਂਹ ਦੇ ਚਾਂਸ ਅੱਜ ਨਹੀਂ ਹੈ। ਸਿਸਟਮ ਆ ਰਿਹਾ ਆਉਂਦੇ 3-4 ਦਿਨਾਂ ਦੇ ਵਿੱਚ ਅਤੇ ਅੱਜ ਮੌਸਮ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਸਮੋਗ ਇਸੇ ਤਰ੍ਹਾਂ ਦਿਨ ਭਰ ਛਾਏ ਰਹਿਣ ਦੀ ਜਿਹੜੀ ਉਮੀਦ ਹੈ ਅਤੇ ਸ਼ਾਮ ਨੂੰ ਵੀ ਜਿਹੜੀ ਹੈ ਸਮੋਗ ਦੀ ਚਾਦਰ ਬਹੁਤੇ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਛਾਈ ਰਹੇਗੀ। ਸੋ ਇੱਕ ਨਜ਼ਰ ਅੱਜ ਦੇ ਅੰਕੜਿਆਂ 'ਤੇ ਲਾਵਾਂਗੇ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੇ ਨੇ। ਨਵੰਬਰ 1 ਦੀ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈ। 1, 2, 3, 4 ਇਹਨਾਂ ਦਿਨਾਂ ਦੇ ਵਿੱਚ ਨੋ ਵਾਰਨਿੰਗ ਲਿਖਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਚੇਤਾਵਨੀ ਨਹੀਂ ਹੈ। ਧੰਨਵਾਦ।